ਅੱਜ ਚੌਵੀ ਤਰੀਕ ਹੋਈ ਹੈ ਵੀ ਇੱਕ ਤਰੀਕ ਤੱਕ ਇਹ ਚੁੱਪ ਹੈ। ਭਰਾਵੋ, ਜਿਹੜੇ ਅੱਜ ਤੁਸੀਂ ਮੇਰੀਆਂ ਭੈਣਾਂ ਆਈਆਂ, ਮੇਰੇ ਵੀਰ ਆਏ ਆ, ਬਜ਼ੁਰਗ ਆਏ ਆ, ਇਸ ਜਗ੍ਹਾ ਦੇ ਉੱਤੇ, ਇਸ ਜਗ੍ਹਾ ਦੇ ਉੱਤੇ ਇਕੱਠੇ ਹੋਣ ਨਾਲ ਜਿਹੜੀ ਮੋਦੀ ਸਰਕਾਰ ਦੀ ਨਬਜ ਹੈ ਉਹ ਤੇਜ਼ ਹੋਈ ਹੈ ਤੁਹਾਡਾ ਇਕੱਠ ਦੇਖ ਕੇ, ਕਿਉਂਕਿ ਆਪਣੇ ਕੋਲੇ ਪੱਤਰਕਾਰ ਵੀਰ ਆਏ ਹੈ। ਸਾਰੀ ਮੋਦੀ ਸਰਕਾਰ ਦੀ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਧੜਕਣ ਉਦੋਂ ਵੱਧਦੀ ਹੈ ਜਦੋਂ ਇਹ ਪਿੰਡ ਇਕੱਠਾ ਹੋ ਜੇ ਤੇ ਨਾਲ ਮੇਰੀਆਂ ਭੈਣਾਂ ਆ ਜਾਣ। ਅਸੀਂ ਸਾਡੇ ਕੋਲੇ ਪਹੁੰਚ ਕੀਤੀ, ਭਾਵਾਂ ਦੀ ਸਾਡੀ ਇਕਾਈ ਇੱਥੇ ਹੈ ਨਹੀਂ ਸੀ, ਕੁਛ ਗੈਰ ਸਰਗਰਮ ਹੋ ਗਏ ਸੀ ਬੰਦੇ। ਅਸੀਂ ਫੇਰ ਵੀ ਜਦੋਂ ਕਿਸੇ ਵੀ ਕਿਸੇ ਨਾਲ ਧੱਕਾ ਹੋਵੇ, ਜ਼ੁਲਮ ਹੋਵੇ, ਉੱਥੇ ਆਪਾਂ ਲੜਨ ਖਾਤਰ ਤਿਆਰ ਬੈਠੇ ਹਾਂ। ਜਥੇਬੰਦੀਆਂ ਸਾਰੀਆਂ ਲੜਦੀਆਂ ਨੇਗੀਆਂ। ਆਪਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਐਸਐਸਪੀ ਨੂੰ ਮਿਲਣਾ ਬਰਨਾਲੇ ਨੂੰ ਆਪਣੀ ਜਥੇਬੰਦੀ ਤੌਰ ਤੇ। ਭਾਵਾਂ ਦੀ ਅੱਜ ਗੱਲ ਸਾਰੀ ਰਿਪੋਰਟ ਵਗ ਜਾਣੀ ਆ ਸਰਕਾਰ ਕੋਲ ਇੰਟੈਲੀਜੈਂਸੀ ਦੇ ਰਾਹੀਂ। ਉਹਨੂੰ ਅਲਟੀਮੇਟ ਹੀ ਦੇਣਾ, ਅਪੀਲ ਨਹੀਂ ਕਰਨੀ, ਬੇਨਤੀ ਨਹੀਂ ਕਰਨੀ, ਸਰਕਾਰ ਨੂੰ ਅਲਟੀਮੇਟ ਦੇਣਾਗਾ ਵੀ ਤੁਹਾਨੂੰ ਇੰਨਾ ਸਮਾਂ ਦਿੱਤਾ। ਜਿਹੜੀ ਇੱਕ ਤਰੀਕ ਦੀ ਮੀਟਿੰਗ ਆ ਉਹ ਪੰਜਾਬ ਦੀ ਬਰਨਾਲੇ ਦੇ ਵਿੱਚ ਆਪਣੀ ਹੁੰਦੀ ਆ, ਪਹਿਲਾਂ ਮਸਤੂਆਣਾ ਸਾਹਿਬ ਵਿੱਚ ਹੁੰਦੀ, ਉਸ ਤੋਂ ਵਿੱਚ ਜਿਹੜੀ ਬਰਨਾਲੇ ਦੇ ਵਿੱਚ ਮੀਟਿੰਗ ਹੋਊਗੀ ਉਹਦੇ ਤੇ ਐਸਾ ਪ੍ਰੋਗਰਾਮ ਆਉਣਾ ਵੀ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਜਿਹੜਾ ਸ਼ਾਂਤੀ 'ਚ ਨਹੀਂ ਰਹਿਣਾ, ਕਿਉਂਕਿ ਆਪਾਂ ਭਾਵਾਂ ਦੀ ਸ਼ਾਂਤੀਪੂਰਵਕ ਸੰਘਰਸ਼ ਲੜਦੇ ਹਾਂ ਜਥੇਬੰਦੀ ਤੌਰ ਤੇ, ਪਰ ਸਰਕਾਰ ਦੀ ਜਿਹੜੀ ਸਿਰਦਰਦੀ ਆ ਉਹ ਵਧਾ ਲਾਂਗੇ ਆਪਾਂ ਤੁਹਾਡੇ ਸਾਥ ਦੇ ਨਾਲ। ਅਸੀਂ ਐਡਾ ਫੈਸਲਾ ਕਿਉਂ ਲੈਤਾ? ਕਿਉਂਕਿ ਸਾਡੇ ਸਾਰੇ ਬੁਲਾਰੇ ਦੱਸ ਗਏ, ਜਿਹੜਾ ਸਾਡੇ ਆਗੂ ਬੈਠੇ ਆ ਬਲਾਕ ਪੱਧਰੇ ਜਾਂ ਮੈਂ ਜ਼ਿਲ੍ਹਾ ਪੱਧਰਾ ਬੈਠਾਂਗਾ, ਹਰੇਕ ਦੇ ਪੰਜ ਪੰਜ ਸੱਤ ਸੱਤ ਪਰਚੇ ਦਰਜ ਹੈ। ਮੇਰੇ ਤੇ ਅਠਾਰਾਂ ਉੱਨੀ ਪਰਚੇ ਦਰਜ ਹੈ। ਜਿਹੜਾ ਰਾਜ ਦੱਸ ਕੇ ਗਿਆ ਵੀ ਇਹੋ ਜਿਹੇ ਪਰਚੇ ਦਰਜ ਆ, ਜੇ ਮੈਨੂੰ ਕੇਰਾਂ ਪੁਲਿਸ ਨੇ ਫੜ ਲਿਆ ਮੁੜ ਕੇ ਜ਼ਮਾਨਤ ਨਹੀਂ ਹੁੰਦੀ। ਪਰ ਸਾਡੇ ਪਰਿਵਾਰ ਨੂੰ, ਸਾਡੇ ਪਿੰਡ ਨੂੰ ਹੌਸਲਾ ਹੈਗਾ ਵੀ ਜਿਹੜੇ ਪਰਚੇ ਪੈਂਦੇ ਆ ਤਾਂ ਲੋਕਾਂ ਵਾਸਤੇ ਪੈਂਦੇ ਆ, ਕਿਸੇ ਦੀ ਵੱਟ ਵੱਢ ਕੇ ਨਹੀਂ ਪੈਂਦੇ, ਕਿਸੇ ਨਾਲ ਲੜਾਈ ਕਰਕੇ ਨਹੀਂ ਪੈਂਦੇ। ਇਸ ਕਰਕੇ ਇਸ ਪਰਿਵਾਰ ਨੂੰ ਹੌਸਲਾ ਹੋਣਾ ਚਾਹੀਦਾ, ਮੇਰੇ ਬਾਪੂ ਜੀ ਨੂੰ ਤੇ ਮੇਰੀ ਮਾਤਾ ਨੂੰ, ਇਸ ਪਰਿਵਾਰ ਨੂੰ ਵੀ ਸਾਡਾ ਇੱਕ ਯੋਧਾ ਗਾ। ਸਰਕਾਰ ਦੀ ਜਿਹੜੀ ਨੀਂਦ ਆ ਉਹਨੇ ਹਰਾਮ ਕੀਤੀ ਆ, ਕਿਉਂਕਿ ਸਰਕਾਰ ਨੇ ਆਪਾਂ ਨੂੰ, ਜਿਹੜੀ ਪੰਜਾਬ ਸਰਕਾਰ ਹੈ ਉਹਨੇ ਵੋਟਾਂ ਤੋਂ ਪਹਿਲਾਂ ਬਹੁਤ ਸਾਰੇ ਵਾਅਦੇ ਕੀਤੇ ਹੈ। ਇਹ ਮੇਰੇ ਵੀਰਾਂ ਨੇ ਵੀਡੀਓ ਦੇ ਰਾਹੀਂ, ਲੋਕਾਂ ਦੇ ਰਾਹੀਂ, ਆਹ ਮੋਬਾਈਲਾਂ ਦੇ ਰਾਹੀਂ ਉਹਨਾਂ ਦੀ ਗੱਲ ਪਹੁੰਚਾਤੀ ਵੀ ਹੁਣ ਤੁਸੀਂ ਜਿਹੜੀਆਂ ਕਹਿ ਕੇ ਲੋਕਾਂ ਤੋਂ ਵੋਟਾਂ ਲੈਤੀਆਂ ਸੀ, ਪੰਜਾਬ ਸਰਕਾਰ ਬਣਾਈ ਹੈ, ਤੁਸੀਂ ਹੁਣ ਮੋਦੀ ਨਾਲ ਜਾ ਕੇ ਜੋਟੀ ਪਾ ਲਈ ਹੈ, ਬੀਜੇਪੀ ਦੇ ਨਾਲ ਤੁਸੀਂ ਜਾ ਕੇ ਸਾਂਝ ਕਰ ਲਈ ਹੈ। ਇਹ ਪੰਜਾਬ ਸਰਕਾਰ ਦੇ ਹਾਜ਼ਮੇ ਨਹੀਂ ਗੱਲ ਆਈ। ਇਸ ਕਰਕੇ ਕੋਈ ਬਾਹਲਾ ਪਰਚੇ ਵੱਡੀ ਗੱਲ ਨਹੀਂ ਹੈਗੀ, ਜਾਂ ਕੋਈ ਇਹ ਨਹੀਂ ਹੈਗਾ ਵੀ ਆਪਣੀ ਜ਼ਮਾਨਤ ਹੀ ਨਹੀਂ ਹੋਣੀ, ਪਰ ਉਹਨੇ ਸਬਕ ਸਿਖਾਉਣ ਦੇ ਵਾਸਤੇ ਪੰਜਾਬ ਸਰਕਾਰ ਨੇ ਸਾਡੇ ਨਾਲ ਬਦਲਾ ਲਊ ਭਾਵਨਾ ਜੇ ਕਹਿ ਦਈਏ ਕੱਢੀ ਹੈ, ਜਿਹੜੀ ਇਹ ਕਿਸੇ ਵੀ ਕੌਲ ਜਿਹੜੇ ਲੜਨ ਵਾਲੇ ਲੋਕ ਹੈ ਉਹ ਹਾਜ਼ਮੇ ਨਹੀਂ ਕਰ ਸਕਦੇ ਇਸ ਗੱਲ ਨੂੰ। ਅਸੀਂ ਅੱਜ ਇੱਥੇ ਆਉਣ ਦਾ ਮਤਲਬ ਸਾਡਾ ਇਹੀ ਹੈ ਵੀ ਪੰਜਾਬ ਸਰਕਾਰ ਨੂੰ ਚੇਤਾਵਨੀ ਹੈ, ਅੱਗੇ ਤੋਂ ਹੋਰ ਵੀ ਲੱਖਾਂ ਹੀ ਜਿਹੜੇ ਸਾਡੇ ਭਾਨੇ ਸਿੱਧੂ ਵਰਗੇ ਹੈ, ਲੋਕਾਂ ਦੀ ਗੱਲ ਕਰਦੇ ਹੈ, ਲੋਕਾਂ ਦੀਆਂ ਜ਼ਮੀਨਾਂ ਬਚਾਉਣ ਦੀ ਕਰਦੇ ਆ ਗੱਲ, ਲੋਕਾਂ ਦੀਆਂ ਇੱਜ਼ਤਾਂ ਬਚਾਉਣ ਦੀ ਕਰਦੇ ਆ, ਉਹਨਾਂ ਦੇ ਪਰਚੇ ਪਾਉਂਦੀ ਆਈ ਹੈ। ਤੇ ਫਿਰ ਨੱਕ ਕੌਣ ਮੋੜਦਾ? ਜਿਹੜਾ ਲੜਨ ਵਾਲੇ ਸੰਘਰਸ਼ੀ ਲੋਕ ਹੈ ਉਹ ਸਰਕਾਰ ਨੂੰ ਪਿੱਛੇ ਹਟਾ ਦਿੰਦੇ ਆ। ਇਸ ਕਰਕੇ ਅੱਜ ਦੇ ਆਪਣੇ ਜਿਹੜੇ ਇਸ ਆਪਾਂ ਪਿੰਡ ਦੇ ਵਿੱਚ ਮੀਟਿੰਗ ਕੀਤੀ ਹੈ, ਇਸ ਘਰੇ ਭਾਨੇ ਦੇ ਮੀਟਿੰਗ ਕੀਤੀ ਹੈ, ਇਹ ਸਰਕਾਰ ਨੂੰ ਜਿਹੜੀ ਆ ਨੀਂਦ ਆ ਸਰਕਾਰ ਦੀ ਹਰਾਮ ਹੋਣੀ ਆ। ਤੇ ਆਪਾਂ ਪ੍ਰੋਗਰਾਮ ਦੇਣ ਜਾ ਰਹੇ ਹਾਂ। ਇੱਕ ਅਸੀਂ ਬੇਨਤੀ ਕਰਦੇ ਹੁੰਨੇ ਹਾਂ ਆਪਣੀ ਜਥੇਬੰਦੀ ਵੱਲੋਂ, ਕਈ ਵਾਰੀ ਸਾਡੇ ਤੇ ਇਤਰਾਜ਼ ਲਾਇਆ ਜਾਂਦਾ ਇਹ ਵੋਟਾਂ ਪਾਉਂਦੇ ਨਹੀਂ, ਇਹ ਵੋਟਾਂ ਲੋਕਾਂ ਨੂੰ ਪਾਉਣ ਨਹੀਂ ਦਿੰਦੇ। ਅਸੀਂ ਹਰੇਕ ਸਟੇਜ ਦੇ ਉੱਤੇ ਹਰੇਕ ਬੁਲਾਰਾ ਬੋਲਦਾ ਹੁੰਦਾ ਵੀ ਜਿਹਨੂੰ ਮਰਜ਼ੀ ਵੋਟਾਂ ਪਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਜਿਹੜੇ ਧਰਮ ਨੂੰ ਮੰਨ ਲਓ ਸਾਨੂੰ ਕੋਈ ਇਤਰਾਜ਼ ਨਹੀਂ। ਜਦੋਂ ਕਿਤੇ ਜਾਬਰ ਹੁੰਦਾ, ਕਿ ਇੱਥੇ ਧੱਕਾ ਹੁੰਦਾ, ਉਦੋਂ ਆਪਾਂ ਸਾਰੇ ਵਿੱਚੇ ਸਾਰੇ ਪਾਰਟੀਆਂ ਵਾਲੇ ਇਕੱਠੇ ਹੋ ਜਾ ਕਰੋ। ਅਸੀਂ ਇਹਨੂੰ ਪਹਿਲਾਂ ਬੀਜੇਪੀ ਦਾ ਕਰਾਰ ਭਰਾਵੋ ਦੇਤਾ ਸੀ ਵੋਟਾਂ ਤੋਂ ਪਹਿਲਾਂ, ਜਦੋਂ ਆਮ ਪੰਜਾਬ ਦੇ ਵਿੱਚ ਲੋਕਾਂ ਨੂੰ ਬੁਖਾਰ ਚੜ ਗਿਆ ਸੀਗਾ ਵੀ ਤੀਜਾ ਬਾਦਲ ਆਊਗਾ, ਸਾਰੇ ਲੋਕਾਂ ਨੇ ਵੋਟਾਂ ਪਾਈਆਂ। ਤੇ ਅਸੀਂ ਵੋਟਾਂ ਤੋਂ ਪਹਿਲਾਂ ਕੋਈ ਵੀ ਸਰਕਾਰ ਬਣੇ ਅਸੀਂ ਐਲਾਨ ਕਰਦੇ ਹੁੰਨੇ ਆ, ਦੱਸਦੇ ਹੁੰਨੇ ਆ ਵੀ ਇਹ ਬੁਖਾਰ ਨਾ ਚੜਾਓ, ਇਹ ਸਾਰੀ ਜਾ ਕੇ ਜਿਹੜੀ ਕੇਂਦਰ ਨਾਲ ਸੰਬੰਧਿਤ ਆ, ਦਿੱਲੀ ਨਾਲ ਸੰਬੰਧਿਤ ਆ, ਉਹਦੇ ਸਹਾਰਿਆਂ ਤੇ ਚੱਲਣੀ ਹੈ। ਉਹੀ ਗੱਲ ਭਾਨੇ ਨੇ ਕਹੀ ਹੈ ਜਿਹੜੀ ਅਸੀਂ ਵੋਟਾਂ ਲੈਣ ਤੋਂ ਪਹਿਲਾਂ, ਸਰਕਾਰ ਬਣਨ ਤੋਂ ਪਹਿਲਾਂ ਕਹੀ ਸੀ, ਉਹੀ ਗੱਲਾਂ ਦੀ ਤਕਲੀਫ ਹੋਈ ਹੈ ਸਰਕਾਰ ਨੂੰ। ਇਹ ਤਕਲੀਫ ਆਪਾਂ ਦੂਰ ਕਰ ਦਾਂਗੇ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਇੱਕ ਅਸੀਂ ਕਹਿੰਦੇ ਹੁੰਦੇ ਆ, ਜੇ ਕੋਈ ਵੀ ਪਾਰਟੀ, ਚਾਹੇ ਉਹ ਸਿਆਸੀ ਹੈ ਚਾਹੇ ਉਹ ਗੈਰ ਸਿਆਸੀ ਹੈ, ਸਾਡਾ ਤਾਂ ਮਤਲਬ ਹੀ ਨਹੀਂ ਪਾਰਟੀ ਨਾਲ, ਨਾ ਅਸੀਂ ਵੋਟਾਂ ਪਾਈਆਂ, ਨਾ ਕਦੇ ਵੋਟਾਂ ਨੂੰ ਕਹਿਣਾ, ਨਾ ਤੁਹਾਨੂੰ ਰੋਕਣਾ। ਜਿਹੜੇ ਸਾਡੇ ਵਰਕਰ ਹੈ, ਜਿਹੜੇ ਸਾਡੇ ਵਰਕਰ ਉਹਨਾਂ ਨੂੰ ਪਤਾ ਸਾਡੇ ਸੰਵਿਧਾਨ ਬਾਰੇ, ਕਦੇ ਨਹੀਂ ਕਿਸੇ ਨੂੰ ਵੋਟਾਂ ਕਹਿਣਾ ਆਵਾਂਗੇ ਫਲਾਨਾ ਚੰਗਾ ਫਲਾਨਾ ਮਾੜਾ, ਤਾਂ ਹੀ ਸਰਕਾਰ ਝਿਪਦੀ ਆ ਸਾਤੋਂ, ਤਾਂ ਹੀ ਡਰਦੀ ਹੈ। ਅਸੀਂ ਵੋਟਾਂ ਤੋਂ ਪਹਿਲਾਂ ਇਹਨਾਂ ਦਾ ਦੱਸ ਦਿੰਦੇ ਹਾਂ ਚਿਹਰਾ ਮੋਹਰਾ ਵੀ ਕੀ ਕਰਨਗੇ, ਕੀ ਪਿਛਲਿਆਂ ਨੇ ਕਰਿਆ ਹੁਣ ਤੱਕ, ਕਿੰਨਾ ਕਰਜ਼ਾ ਚੜ੍ਹਾਤਾ, ਕਿੰਨਾ ਨਸ਼ਾ ਸਾਡੇ ਪਿੰਡਾਂ ਦੇ ਵਿੱਚ ਵਾੜਤਾ ਇਹਨਾਂ ਨੇ, ਉਹ ਸਾਰੀ ਗੱਲ ਅਸੀਂ ਵੋਟਾਂ ਤੋਂ ਪਹਿਲਾਂ ਦੱਸਦੇ ਹਾਂ। ਕੋਈ ਵੀ ਪਾਰਟੀ, ਕੋਈ ਵੀ ਜਥੇਬੰਦੀ ਕੋਈ ਸੰਘਰਸ਼ ਕਰਨਾ ਚਾਹੁੰਦੀ ਹੈ ਇਸ ਮੁੱਦੇ ਦੇ ਉੱਤੇ, ਤਾਂ ਜਿਹੜੀ ਸਾਡੀ ਜਥੇਬੰਦੀ ਹੈ ਉਹਦੀ ਫੋਰਸ ਥੱਲੇ ਬੈਠ ਕੇ ਤੁਹਾਡੇ ਨਾਲ ਸੰਘਰਸ਼ ਕਰਨ ਨੂੰ ਤਿਆਰ ਹੈ। ਕਈ ਵਾਰੀ ਹੁੰਦਾ ਵੀ ਯਾਰ ਇਹ ਵੋਟਾਂ ਨਹੀਂ ਲੜਦੇ, ਜੇ ਅਕਾਲੀ ਦਲ ਵਾਲਿਆਂ ਨੇ ਹਾਦਾ ਨਾਦਾ ਮਾਰਿਆ ਤਾਂ ਕਿਸਾਨ ਯੂਨੀਅਨ ਵਾਲੇ ਗੁੱਸੇ ਹੋ ਜਾਣਗੇ, ਜੇ ਅਕਾਲੀਆਂ ਨੇ ਹਾਦਾ ਨਾਦਾ ਮਾਰਿਆ ਤਾਂ ਫੇਰ ਵੀ ਕਿਸਾਨ ਯੂਨੀਅਨ ਗੁੱਸੇ ਹੋ ਜੂਗੀ। ਅਸੀਂ ਇਸ ਪਰਿਵਾਰ ਦੀ ਕੋਈ ਵੀ ਮਦਦ ਕਰਦਾ, ਸਾਡਾ ਦੁਸ਼ਮਣ ਵੀ ਮਦਦ ਕਰਦਾ ਇਸ ਪਰਿਵਾਰ ਦੇ ਖਾਤਰ ਮੂੰਹ ਖੋਲਦਾ ਸਰਕਾਰ ਦੇ ਖਿਲਾਫ, ਇਸ ਪਰਿਵਾਰ ਦੇ ਹੱਕ ਦੇ ਵਿੱਚ ਅਸੀਂ ਸਾਡੀ ਜਥੇਬੰਦੀ ਕੰਨੀਓਂ ਤਨ ਮਨ ਲਾ ਕੇ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕਿਉਂਕਿ ਅਸੀਂ ਇਕੱਲੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਨਹੀਂ ਖੜੇ। ਅਸੀਂ ਜਿਹੜੇ ਭਾਨੇ ਸਿੱਧੂ ਦੇ ਵਿਚਾਰ ਹੈ, ਜਿਹੜੇ ਭਾਨਾ ਸਿੱਧੂ ਅੱਜ ਚੱਲ ਰਿਹਾ ਹੈਗਾ ਨੌਜਵਾਨ ਲੀਹਾਂ ਦੇ ਉੱਤੇ ਨੌਜਵਾਨੀ ਬਚਾਉਣ ਦੇ ਵਾਸਤੇ, ਉਹ ਵਿਚਾਰ ਦੇ ਨਾਲ ਖੜੇ ਹਾਂ। ਉਹ ਵਿਚਾਰ ਤੋਂ ਕਿਤੇ ਵੀ ਪਿੱਛੇ ਨਹੀਂ ਹਟਾਂਗੇ, ਕਿਉਂਕਿ ਸਾਡੇ ਇੱਕ ਜਦੋਂ ਅਸੀਂ ਬੈਠੇ ਹਾਂ, ਬਾਈ ਦੱਸਦਾ ਸੀ ਇੱਥੋਂ ਆ ਬੈਠੇ ਆ ਦੋ ਤਿੰਨ ਬਾਈ ਜਿਹਨਾਂ ਦੇ ਮਾਈਨਿੰਗ ਦਾ ਪਰਚਾ ਸਰਕਾਰ ਨੇ ਬਣਨ ਸਾਰੀ ਐਸਾ ਪਰਚਾ ਪਾਇਆ, ਭਿੱਖੀ ਥਾਣੇ ਵਾਲਿਆਂ ਨੇ ਪੰਜੇ ਬੰਦੇ ਅੰਦਰ ਸਾਡੇ ਆ ਬਾਈ ਉਰੀ ਬੈਠੇ ਨੇ, ਹਵਾਲਾਤ ਦੇ ਵਿੱਚ ਬੰਦ ਤੇ ਮਸ਼ੀਨਰੀ ਸਾਰੀ ਜੇਬੀਸੀ ਵਗੈਰਾ ਅੰਦਰ। ਤੇ ਜਦੋਂ ਸਾਡੇ ਕੋਲੇ ਗੱਲ ਆਈ, ਭਾਨਾ ਸਿੱਧੂ ਉਦੋਂ ਸਾਡੇ ਨਾਲ ਬਹੁਤ ਨੇੜਤਾ ਨਾਲ ਰਿਹਾ, ਮੇਰੇ ਨਾਲ ਧਰਨੇ ਤੇ ਰਿਹਾ। ਜਦੋਂ ਲਗਾਤਾਰ ਬੈਠੇ ਰਹੇ, ਪੌਣਾ ਮਹੀਨਾ ਹੋ ਗਿਆ, ਤਾਂ ਵੱਡਾ ਰੋਡ ਜਾਮ ਕੀਤਾ। ਉੱਥੇ ਭਾਨਾ ਸਿੱਧੂ ਦਾ ਇੱਕ ਸੁਭਾਅ ਦੇ ਵਿੱਚ ਹੁੰਦਾ ਅੱਡੋ ਅੱਡ, ਮੇਰਾ ਮੇਰੇ ਨਾਲ ਸੁਭਾਅ ਵੱਖਰਾ ਸੁਭਾਅ। ਹਰੇਕ ਕਹਿੰਦਾ, ਬਹੁਤ ਸਾਰੇ ਮੈਂ ਵੀਡੀਓ ਦੇਖਦਾ ਸਾਰੀਆਂ ਇਹਨਾਂ ਦੀਆਂ ਵਿੱਚ ਕਹਿੰਦਾ ਯਾਰ ਭਾਨੇ ਸਿੱਧੂ ਦੀ ਗਲਤੀ ਹੈ। ਅਸੀਂ ਕਹਿੰਦੇ ਆ ਵੀ ਫਰਕ ਹਰੇਕ ਬੰਦੇ ਤੋਂ ਰਹਿ ਸਕਦਾ, ਜਿੰਨੇ ਤੁਸੀਂ ਆਏ ਹੋ ਇੱਥੇ ਮੈਂ ਖੜਾਂਗਾ, ਮੈਥੋਂ ਕੰਮ ਕਰਦੇ ਤੋਂ ਕੋਈ ਫਰਕ ਰਹਿ ਸਕਦਾ, ਪਰ ਗਲਤੀ ਨਹੀਂ ਕੋਈ ਕਰੂਗਾ। ਗਲਤੀ ਭਾਨੇ ਦੀ ਭੋਰਾ ਨਹੀਂ ਹੈਗੀ, ਪਰ ਫਰਕ ਜ਼ਰੂਰ ਰਿਹਾ। ਫਰਕ ਕੀ ਰਿਹਾ? ਫਰਕ ਉੱਥੇ ਵੀ ਜਦੋਂ ਅਸੀਂ ਵੱਡਾ ਰੋਡ ਰੋਕਿਆ, ਭਾਨਾ ਮੇਰੇ ਕੋਲੇ ਬੈਠਾ, ਕਿ ਗੱਡੀ ਵਾਲਾ ਆਇਆ ਪਟਿਆਲੇ ਕੰਨੀਓਂ, ਉਹਨੇ ਗੱਡੀ ਆ ਕੇ ਆਪਣੇ ਬੰਦਿਆਂ ਦੇ ਨਾਲ ਲਾਤੀ, ਕਿਉਂਕਿ ਆਪਣੀ ਫੋਰਸ ਦੋ ਬੰਦੇ ਇੱਧਰ ਖੜੇ ਸੀ ਵੀ ਮਰੀਜ਼ ਲੰਘਾਉਣਾ, ਬੱਚਿਆਂ ਵਾਲੀ ਗੱਡੀ ਲੰਘਾਉਣੀ ਆ, ਵੱਡਾ ਰੋਡ ਜਾਮ ਸੀਗਾ। ਉਦੋਂ ਭਾਨੇ ਤੋਂ ਗਾਲ ਨਿਕਲ ਗਈ ਉਹਨਾਂ ਨੂੰ ਜਦੋਂ ਗੱਡੀ ਲਵੇ ਲਾਈ। ਜਦੋਂ ਗਾਲ ਨਿਕਲ ਗਈ, ਮੈਂ ਭਾਨੇ ਨੂੰ ਬਿਠਾਇਆ ਉੱਥੇ, ਮੈਂ ਉਹ ਗੱਡੀ ਵਾਲੇ ਨੂੰ ਗਾਈਡ ਕਰਿਆ ਵੀ ਜੇ ਸਾਡੇ ਹਮਦਰਦੀਆਂ ਤਾਂ ਸੜਕ ਤੇ ਬਹਿ ਜਾਓ, ਨਹੀਂ ਵਾਪਸ ਲੈ ਜਾਓ। ਮੇਰੇ ਕਹਿਣ ਦਾ ਭਾਵ ਵੀ ਜਿਹੜਾ ਹੌਸਲਾ ਹੁੰਦਾ ਬੰਦੇ ਦਾ, ਖੂਨ ਨਵਾਂ ਹੁੰਦਾ, ਉਹ ਬਾਲਾ ਖਾ ਜਾਂਦਾ ਹੁੰਦਾ ਜਦੋਂ ਲੋਕ ਨਾ ਗੱਲ ਸੁਣਨ। ਪਰ ਜਦੋਂ ਆਪਾਂ ਲੰਬੇ ਤਜਰਬੇ ਤੋਂ ਚੱਲੇ ਹਾਂ, ਫਿਰ ਆਪਾਂ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਹੁੰਦਾ। ਇਸ ਕਰਕੇ ਫਿਰ ਮੈਨੂੰ ਭਾਨਾ ਕਹਿੰਦਾ ਵੀ ਇਹ ਮਸਲਾ ਟਰੈਕਟਰ ਵਾਲਾ ਸਰਕਾਰ ਨੇ ਜ਼ਿਆਦਾ ਕਾਰੜਾ ਲੈ ਲਿਆ ਉਹਨਾਂ ਦਾ, ਮੈਨੂੰ ਲੱਗਦਾ ਜਿਹੜਾ ਪ੍ਰਧਾਨ ਆ ਜਿਹੜਾ ਟਰੈਕਟਰ ਫਸਿਆ ਸੀ ਕੋਈ ਸ਼ਕਿਆ ਚੋਂ ਸੀਗਾ, ਕਹਿੰਦਾ ਗਰੀਬ ਬੰਦਾ, ਜ਼ਮੀਨ ਥੋੜ੍ਹੀ ਹੈ, ਜ਼ਮੀਨ ਇਸੇ 'ਤੇ ਇੰਤਜ਼ਾਮ ਕਰਦੇ ਆ, ਸਾਰਾ ਪੈਸਾ ਬਹੁਤ ਲੱਗ ਗਿਆ ਅਤੇ ਕੰਮ ਫਸ ਗਿਆ। ਉਹ ਮੈਨੂੰ ਯਕੀਨ ਦਵਾਤਾ ਸੀਗਾ। ਮੈਂ ਕਿਹਾ ਜਦੋਂ ਅਸੀਂ ਦੇਖਭਾਲ ਕੇ ਕੇਸ ਲੈਂਦੇ ਹਾਂ ਅਤੇ ਪਰ ਸਾਨੂੰ ਵੀ ਪਤਾ ਵੀ ਇਹ ਮਸ਼ੀਨਰੀ ਇੱਥੇ ਹੀ ਗਲੂਗੀ, ਕਿਉਂਕਿ ਲੋਕ ਕਹਿੰਦੇ ਸੀ, ਪੁਲਿਸ ਕਹਿੰਦੀ ਸੀ, ਐਸ ਐਚ ਓ ਕਹਿੰਦਾ ਸੀ ਵੀ ਇੱਥੇ ਮਸ਼ੀਨਰੀ ਨੇ ਗਲ ਜਾਣਾ। ਇਹ ਪਰਚਾ ਹੀ ਐਸਾ ਸੀਗਾ ਮੈਨਿੰਗ ਦਾ ਪਾਇਆ ਹੋਇਆ। ਅਤੇ ਫਿਰ ਤੁਹਾਡੇ ਸੰਘਰਸ਼ ਨੇ ਬਿਨਾਂ ਕੋਈ ਤਰੀਕ 'ਤੇ ਨਹੀਂ ਗਏ, ਕੋਈ ਕੁਛ ਨਹੀਂ ਕਰਿਆ। ਜਦੋਂ ਆਪਾਂ ਫੈਸਲਾ ਕਰਤਾ ਕਈ ਦਿਨਾਂ ਬਾਅਦ ਵੀ ਚੱਲਣਾ ਆਪਾਂ ਜਿਹੜੀ ਸੰਗਲੀ ਦੀ ਕੋਠੀ ਆ ਉਸ ਦਾ ਘਿਰਾਓ ਕਰਨਾ, ਉਦੋਂ ਤੇ ਉਹ ਪਰਚਾ ਨਹੀਂ ਦਰਜ ਹੋਇਆ ਸੀਗਾ। ਜਦੋਂ ਖਿਆਲੇ ਤੋਂ ਵੱਡੀ ਸੜਕ ਕਚਹਿਰੀਆਂ ਵਾਲੀ ਮੋੜ ਲਈ ਤਾਂ ਕੁਛ ਮੇਰੇ ਵੀਰ ਬਾਈ ਰਿਸਕਣ ਲੱਗ ਗਏ, ਕਿਉਂਕਿ ਫੋਰਸ ਵੱਡੀ ਗਿਣਤੀ ਸੀ। ਕੁਛ ਪੱਤਰਕਾਰ ਮੇਰੇ ਵੀਰ ਬਾਈ ਰਿਸਕਣ ਲੱਗ ਗਏ। ਇੱਕੋ ਇੱਕ ਜਿਹੜਾ ਤੁਹਾਡੇ 'ਚ ਪੱਤਰਕਾਰ ਖੜ੍ਹਾ ਗਾ ਇਕੱਲਾ ਰਹਿ ਗਿਆ ਅਤੇ ਪੁਲਿਸ ਵੀ ਲਾਠੀ ਚਾਰਜ ਕਰਨ ਨੂੰ ਤਿਆਰ ਹੋ ਗਈ ਅਤੇ ਅਸੀਂ ਵੀ ਪਿੱਛੇ ਨਹੀਂ ਹਟੇ। ਮੇਰੇ ਕਹਿਣ ਦਾ ਭਾਵ ਵੀ ਦੰਦ ਖੱਟੇ ਕਰਕੇ ਪੁਲਿਸ ਦੇ ਅਤੇ ਸਰਕਾਰ ਦੇ ਪੰਜੇ ਬੰਦਿਆਂ 'ਤੇ ਪਰਚਾ ਕੈਂਸਲ ਕਰਾਇਆ ਅਤੇ ਸਾਰੇ ਜਿਹੜੇ ਵਹੀਕਲ ਆ ਤੁਰਤ ਪੈਰ ਨਾਲ ਆਪਾਂ ਲੈ ਕੇ ਗਏ ਆ ਥਾਣੇ 'ਚੋਂ, ਫੇਰ ਧਰਨਾ ਚੱਕਿਆ। ਇਸ ਕਰਕੇ ਹੁਣ ਵੀ ਸਰਕਾਰ ਨੂੰ ਮੇਰੇ ਵੀਰ ਪੱਤਰਕਾਰ ਬਾਈ ਖੜ੍ਹੇ ਆ, ਇਹਨਾਂ ਦੇ ਮਾਧਿਅਮ ਰਾਹੀਂ ਦੱਸਦੇ ਆ ਵੀ ਜਿਹੜੀ ਇਹ ਗੁੰਡਾਗਰਦੀ ਹੈ ਇਹ ਖਾਸ ਕਰਕੇ ਪੰਜਾਬ ਦੇ ਵਿੱਚ ਨਹੀਂ ਚੱਲੂਗੀ। ਪੰਜਾਬ ਦੇ ਆਪਾਂ ਸਾਰੇ ਲੋਕ ਇਕੱਠੇ ਹੋ ਕੇ ਜਿਹੜੇ ਪੁਲਿਸ ਵਾਲਾ ਵੀਰ ਹੈ, ਜਿਹੜੇ ਨੇ ਪਰਚਾ ਦਰਜ ਕੀਤਾ ਜਾਂ ਕਰਨ ਦੀ ਕੋਸ਼ਿਸ਼ ਕਰੀ ਹੈ ਕਿਸੇ ਦੇ ਮੋਢੇ 'ਤੇ ਉਹਦੇ ਚਲਾਉਂਦਾ ਕੋਈ, ਤੇ ਉਹਨੂੰ ਵੀ ਸਾਡੀ ਬੇਨਤੀ ਹੈ ਵੀ ਆਪਣੀ ਲੜਾਈ ਕਿਹਦੇ ਨਾਲ ਹੈ? ਪੰਜਾਬ ਦੇ ਵਿੱਚ ਸਾਰੇ ਕਿਸਾਨ ਮਜ਼ਦੂਰ ਆਪਾਂ ਇਕੱਠੇ ਰਹਿੰਦੇ ਹਾਂ। ਜਦੋਂ ਸਰਕਾਰ ਸਾਨੂੰ ਲੜਾਉਂਦੀ ਹੈ ਤਾਂ ਆਪਾਂ ਲੜਨ ਦੀ ਬਜਾਏ ਦਿੱਲੀ ਦੇ ਵਿੱਚ ਸਾਡੇ ਫੌਜੀ ਵੀਰ ਬੈਠੇ ਹੈ ਮੰਗਾਂ ਨੂੰ ਲੈ ਕੇ ਜੰਤਰ ਮੰਤਰ ਦੇ ਵਿੱਚ, ਆਪਾਂ ਉਹਨਾਂ ਦੀ ਹਮਾਇਤ ਤੇ ਜਾਣਾ, ਉਹ ਲੜਾਈ ਆਪਣੀ ਹੈ। ਸਾਡੀਆਂ ਪਹਿਲਵਾਨ ਕੁੜੀਆਂ ਦਿੱਲੀ ਦੇ ਵਿੱਚ ਬੈਠੀਆਂ ਇਨਸਾਫ ਮੰਗਦੀਆਂ ਨੇ ਕੇਂਦਰ ਸਰਕਾਰ ਤੋਂ ਲੰਬੇ ਸਮੇਂ ਤੋਂ, ਆਪਣੀ ਉਹਨਾਂ ਨਾਲ ਲੜਾਈ, ਆਪਾਂ ਉਹਨਾਂ ਨੂੰ ਇਨਸਾਫ ਦੇਣਾ। ਇਸ ਕਰਕੇ ਸਾਰੇ ਪੰਜਾਬ ਨੇ ਆਪਾਂ ਇਕੱਠੇ ਹੋ ਕੇ ਮਤਭੇਦ ਭੁਲਾ ਕੇ ਕੇਂਦਰ ਨਾਲ ਲੜਾਈ ਲੜਨੀ ਹੈ। ਤੇ ਪੰਜਾਬ ਸਰਕਾਰ ਨੂੰ ਸਾਡੀ ਬੇਨਤੀ ਹੈ ਵੀ ਸਾਡੇ ਨਾਲ ਪੰਗਾ ਲੈ ਕੇ ਵੀ ਅੱਗੇ ਵੀ ਤੋਂ ਜੇ ਕਹੀਏ ਸੁੱਖ ਨਹੀਂ ਪਾਇਆ, ਤੇ ਹੁਣ ਵੀ ਜਿਹੜਾ ਭਾਨੇ ਸਿੱਧੂ ਵਾਲਾ ਮਸਲਾ ਇੱਕ ਤਰੀਕ ਤੱਕ ਅਲਟੀਮੇਟ ਹੈ। ਕੱਲ੍ਹ ਨੂੰ ਜਾਂ ਪਰਸੋਂ ਨੂੰ ਦਰਸ਼ਨ ਨਾਲ ਹੋ ਗਈ ਗੱਲਬਾਤ, ਐਸਐਸਪੀ ਨੂੰ ਮਿਲਣਾ ਜਥੇਬੰਦੀ ਤੌਰ ਤੇ, ਤੇ ਨਹੀਂ ਫਿਰ ਆਪਾਂ ਯੂਨੀਅਨ ਤੌਰ ਤੇ ਸੰਘਰਸ਼ ਦੇਵਾਂਗੇ ਤੁਹਾਨੂੰ ਕਾਲ ਤੇ ਤੁਸੀਂ ਆਇਓ, ਚੱਲਣਾ ਪਊ ਫਿਰ ਜਥੇਬੰਦੀ ਤੌਰ ਤੇ। ਜੇ ਪੰਚਾਇਤ, ਪਿੰਡ, ਕੋਈ ਸਿਆਸੀ ਲੀਡਰ ਪਾਰਟੀ ਦਿੰਦੀ ਹੈ ਫੈਸਲਾ, ਕੋਈ ਸੰਘਰਸ਼ ਲੜਦੀ ਹੈ, ਸਾਡੀ bku Dakonda ਫੇਰ ਵੀ ਦਰੀ ਤੇ ਬੈਠ ਕੇ ਉਹਨਾਂ ਨਾਲ ਵੱਡੀ ਗਿਣਤੀ ਦੇ ਵਿੱਚੋਂ ਮਾਨਸਾ ਜ਼ਿਲ੍ਹਾ ਤੇ ਬਠਿੰਡਾ ਜ਼ਿਲ੍ਹਾ, ਦੋ ਜ਼ਿਲ੍ਹੇ ਇਸ ਪਰਿਵਾਰ ਦੇ ਤੇ ਉਸ ਸਿੱਧੂ ਦੇ ਵਿਚਾਰਾਂ ਦੇ ਉੱਤੇ ਚੌਵੀ ਘੰਟੇ ਹਾਜ਼ਰ ਹੈ। ਬਰਨਾਲਾ ਤੇ ਮਾਨਸਾ ਜ਼ਿਲ੍ਹੇ ਦੇ ਆਗੂਆਂ ਨੇ ਅਸੀਂ ਫੈਸਲਾ ਕਰ ਲਿਆ, ਕਿਉਂਕਿ ਪੰਜਾਬ ਦਾ ਫੈਸਲਾ ਕਰਨਾ ਸੀ ਇੱਕ ਤਰੀਕ ਨੂੰ ਜਿਹੜੀ ਮੀਟਿੰਗ ਹੁੰਦੀ ਹੈ। ਕੋਈ ਵੀ ਸੰਘਰਸ਼ ਲੜਨਾ ਚਾਹੁੰਦੇ ਹੋ ਅਸੀਂ ਤਿਆਰ ਹਾਂ, ਤੇ ਨਹੀਂ ਫਿਰ ਕੇਰਾਂ ਐਸਐਸਪੀ ਨੂੰ ਸਾਨੂੰ ਮਿਲ ਲੈਣ ਦੇ ਜਿਹੜਾ ਜ਼ਿਲ੍ਹੇ ਦਾ ਮਾਲਕ ਆ ਬਰਨਾਲੇ ਦਾ, ਉਸ ਤੋਂ ਬਾਅਦ ਫਿਰ ਆਪਾਂ ਜਥੇਬੰਦੀ ਤੌਰ ਤੇ ਸੰਘਰਸ਼ ਲਾਵਾਂਗੇ। ਫਿਰ ਤਕੜੇ ਰਹੋ, ਫਿਰ ਜਿਹੜੇ ਸਾਡੇ ਵੀਰ ਹੋਰ ਮਗਰ ਨੇ ਸਿੱਧੂ ਵਰਗੇ, ਉਹਨਾਂ ਤੋਂ ਵੀ ਸਰਕਾਰ ਨੂੰ ਪਿੱਛੇ ਹਟਾਵਾਂਗੇ ਪਰਚੇ ਦਰਜ ਕਰਨ ਤੋਂ ਤੇ ਐਵੇਂ ਜੋਕਰ ਜ਼ਬਰ ਕਰਨ ਤੋਂ। ਇੰਨੀਆਂ ਗੱਲਾਂ ਦੇ ਨਾਲ ਮੈਂ ਸਾਰਾ ਧੰਨਵਾਦ ਵੀ ਕਰੂੰਗਾ। ਕਿਸੇ ਨੇ ਗੱਲਬਾਤ ਕਰਨੀ ਆ ਮਗਰੋਂ ਕਰ ਲਿਓ, ਸਾਨੂੰ ਸੁਝਾਅ ਦੇ ਦਿਓ, ਕਿਉਂਕਿ ਅਸੀਂ ਪਿੰਡਾਂ ਦੇ ਲੋਕ ਹਾਂ, ਖੇਤੀ ਕਰਦੇ ਹਾਂ, ਕਿਸਾਨ ਹਾਂ ਛੋਟੇ, ਤੇ ਸਾਨੂੰ ਕਈ ਵਾਰੀ ਤੁਹਾਡੇ 'ਚ ਵਧੀਆ ਵਿਚਾਰ ਆਉਂਦੇ ਨੇ, ਉਹਦਾ ਅਸੀਂ ਵਿਚਾਰ ਵੀ ਤੁਹਾਡੇ ਉਹਦੇ 'ਤੇ ਵਿਚਾਰ ਕਰ ਲਾਂਗੇ। ਇਸ ਕਰਕੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।